ਵੀਰੇ ਕੰਮ ਆਪਣਾ ਸਕੂਲ ਦਾ ਲੈਂਟਰ ਦਾ ਕੰਮ ਸਟਾਰਟ ਚੱਲ ਪਿਆ ਮਸ਼ੀਨਾਂ ਤੇ ਸੀਮੈਂਟ ਵੀ ਆਈ ਜਾਂਦਾ ਨਾਲ ਦੀ ਨਾਲ, ਤੇ ਉਧਰੋਂ ਸਾਰਾ ਜਿਹੜਾ ਹੈ ਸਿਸਟਮ ਚੱਲੀ ਜਾਂਦਾ ਗਾ। ਤੇ ਪਿੰਡ ਦੇ ਮੇਰੇ ਵੀਰ ਨੇ ਜਿਹੜੇ ਜਿੰਨੇ ਸਾਡੇ, ਉਹ ਵੀ ਸਾਰਾ ਸਭ ਆਪਦੀ ਜ਼ਿੰਮੇਵਾਰੀ ਨਿਭਾ ਰਹੇ ਨੇ, ਬਹੁਤ ਹੀ ਸੋਹਣੇ ਢੰਗ ਨਾਲ ਜ਼ਿੰਮੇਵਾਰੀ ਨਿਭਾ ਰਹੇ ਨੇ। ਸਾਡੇ ਪਿੰਡ ਦੇ ਸੂਝਵਾਨ ਵੀਰ ਅੰਕਲ ਸਭ ਪੂਰੀ ਆਪਣੀ ਜ਼ਿੰਮੇਵਾਰੀ ਨਾਲ ਜਿਹੜਾ ਇੱਥੇ ਕੰਮ ਆ ਉਹ ਕਰ ਰਹੇ ਨੇਗੇ। ਤੇ ਬਾਕੀ ਦਾ ਟੀਚਰ ਨੇਗੇ, ਟੀਚਰ ਵੀ ਬਹੁਤ ਹੀ ਸਟਾਫ ਆ ਜਿਹੜਾ, ਸਟਾਫ ਵੀ ਬਹੁਤ ਉਹਦੇ ਨਾਲ। ਤੇ ਲੰਗਰ ਸਾਡਾ ਲਗਭਗ ਤਿਆਰ ਹੋ ਗਿਆ। ਹਾਂਜੀ, ਹੋ ਗਿਆ ਲੰਗਰ ਤਿਆਰ? ਓਕੇ ਆ। ਹਾਂ, ਲੰਗਰ ਦੀ ਤਿਆਰੀ ਸਾਡੀ ਹੋ ਗਈ, ਬਸ ਥੋੜ੍ਹੇ ਜਿਹੇ ਟਾਈਮ 'ਚ ਕੰਮ ਚੱਲ ਪਿਆ। ਉਸ ਤੋਂ ਬਾਅਦ ਜੋ ਵੀ ਹੈ ਮੰਨ ਲਓ ਵੀ ਇੱਥੇ ਆਏ ਹੋਏ ਪਿੰਡ ਵਾਲੇ ਵੀਰ, ਉਹਨਾਂ ਨੂੰ ਛਕਾਵਾਂਗੇ। ਦੇਖੋ ਕੰਮ ਪੂਰਾ ਜੋਰਾਂ ਸ਼ੋਰਾਂ ਤੇ ਚੱਲਦਾ ਗਾ। ਤੇ ਇੱਧਰ ਮਾਈਆਂ ਰੋਟੀਆਂ ਵੀ ਲਾਹ ਰਹੀਆਂ ਨੇਗੀਆਂ ਜੋ ਇੱਥੇ ਮੌਜੂਦ ਸਟਾਫ ਦੇ ਵਿੱਚ ਨੇਗੀਆਂ। ਤੇ ਉੱਪਰ ਦਿਖਾਉਣਾ ਤੁਹਾਨੂੰ ਜੋ ਉੱਪਰ ਹੈਗਾ ਚੱਲਦਾ। ਹੁਣ ਪਹਿਲਾਂ ਵਾਲੇ ਸਿਸਟਮ ਨਹੀਂ ਹੈਗੇ, ਦੇਖੋ ਪੂਰੀ ਰੇਲ ਵਾਂਗੂ ਇਹਦੀ ਲਾਈਨ ਬਣ ਜਾਣੀ ਆ। ਤੇ ਦੇਖੋ ਇਸ ਤਰ੍ਹਾਂ ਇਹਨਾਂ ਦੀ ਰੇਲਾਂ ਵਿਛਾਈਆਂ ਜਾਂਦੀਆਂ ਨੇਗੀਆਂ, ਚੱਲਣੀਆਂ ਉੱਥੋਂ ਉੱਧਰੋਂ ਪੂਰੀ ਦੀ ਪੂਰੀ ਆ ਕੇ ਆ ਜਾਣੀ ਹੈਗੀ। ਤੇ ਆਹ ਆਪਣੇ ਠੇਕੇਦਾਰ ਸਾਹਿਬ ਵੀਰ ਨੇਗੇ ਇਹ, ਜਿਨ੍ਹਾਂ ਨੇ ਇੱਥੋਂ ਦਾ ਸਾਰਾ ਕੰਮ ਉਹ ਕਰਨਾ ਹੈਗਾ। ਦੇਖੋ ਤੁਸੀਂ, ਇਕੱਲਾ ਠੇਕੇਦਾਰ ਉਹੀ ਕਹਿਣ ਤੇ ਨਹੀਂ ਬਣਿਆ ਜਾਂਦਾ ਹੁੰਦਾ ਵੀ ਹਾਂ ਮੈਂ ਠੇਕੇਦਾਰ ਹਾਂ। ਕਿੰਨੇ ਜ਼ਿੰਮੇਵਾਰੀ ਨਾਲ ਕੰਮ ਕਰ ਰਿਹਾ ਵੀਰ। ਤੇ ਆਹ ਆਪਣੇ ਜੋ ਫਿਟਿੰਗ ਵਾਲੇ ਵੀਰ ਨੇ, ਇਲੈਕਟ੍ਰੀਸ਼ਨ ਵੀਰ ਉਹ ਨੇਗੇ। ਤੇ ਬਾਕੀ ਦਾ ਹੈਗਾ ਸਾਰਾ ਸਿਸਟਮ ਆ ਜਿਹੜਾ ਉਹ ਚੱਲੀ ਜਾਂਦਾ ਬਹੁਤ ਸੋਹਣਾ। ਤਿੰਨ ਮਸ਼ੀਨਾਂ ਲਾਈਆਂ ਹੋਈਆਂ ਨੇ, ਕਿਉਂਕਿ ਅੱਜ ਮੌਸਮ ਆ ਜਿਹੜਾ, ਮੌਸਮ ਥੋੜ੍ਹਾ ਜਿਹਾ ਨੈਟ ਦੱਸਦਾ ਜੀ, ਤਾਈਓ ਪਹਿਲਾਂ ਦੋ ਮਸ਼ੀਨਾਂ ਦਾ ਸੀ, ਤਾਈਓ ਤਿੰਨ ਮਸ਼ੀਨਾਂ ਕਰਕੇ ਆ ਜਿਹੜਾ ਇਹ ਕੰਮ ਛੇਤੀ ਕਰਿਆ ਜਾਊ। ਬਹੁਤ ਹੀ ਸੋਹਣੇ ਢੰਗ ਨਾਲ ਕਰ ਰਹੇ ਨੇਗੇ। ਦੇਖੋ, ਦੋ ਮਸ਼ੀਨਾਂ ਆ ਨੇ, ਇੱਕ ਮਸ਼ੀਨ ਉਧਰਲੀ ਸਾਈਡ, ਉਹ ਵੀ ਚਲਾਤੀ। ਤੇ ਉਹ ਥੋੜੀ ਚੱਲਣ ਕੰਨੀ ਲੇਟ ਇਸ ਕਰਕੇ ਹੋ ਗਈ ਵੀ ਉਧਰ ਬਾਜਰੀ ਮੂਹਰੇ ਸੀਮੈਂਟ ਵਾਲੀ ਟਰਾਲੀ ਸੀਗੀ। ਸੀਮੈਂਟ ਵਾਲੀ ਟਰਾਲੀ ਹੋਣ ਕਰਕੇ ਬਾਜਰੀ ਨਹੀਂ ਸੀ ਉਹਨਾਂ ਕੋਲੇ ਪਹੁੰਚ ਚੁੱਕੀ ਸੀ, ਉਹਦੇ ਕਰਕੇ ਕੰਮ ਲੇਟ ਹੋ ਗਿਆ ਸੀਗਾ। ਪਰ ਹੁਣ ਕੰਮ ਉਹਨਾਂ ਨੇ ਚਲਾਤਾ, ਉਹ ਦੇਖੋ, ਉਹ ਆ ਗਈ ਪਹਿਲੀ। ਬਹੁਤ ਸੋਹਣਾ ਕੰਮ ਚੱਲਦਾ। ਪਰਮਾਤਮਾ ਦੀ ਕਿਰਪਾ ਨਾਲ ਸਹੀ ਟਾਈਮ ਨਾਲ ਮੌਸਮ ਤੋਂ ਪਹਿਲਾਂ ਪਹਿਲਾਂ ਕੰਮ ਇਹ ਨੇਪਰੇ ਚੜ ਜੂ। ਤੇ ਸਮੂਹ ਸਾਡਾ ਪੰਚਾਇਤ ਆ ਜਿਹੜੀ, ਪੰਚਾਇਤ ਦੇ ਸਹਿਯੋਗ ਨਾਲ, ਸਰਕਾਰ ਦਾ ਸਹਿਯੋਗ, ਸਟਾਫ ਦਾ ਸਹਿਯੋਗ ਅਤੇ ਸਾਡੇ ਨਗਰ ਦੀ ਜੋ ਪੰਚਾਇਤ ਤੇ ਸੂਝਵਾਨ ਲੋਕ ਨੇ ਉਹਨਾਂ ਦੇ ਸਹਿਯੋਗ ਨਾਲ।